ਉਹਦੇ ਬੰਦੇ ਜਿਹੜੇ ਉਹ ਫੜ ਕੱਢਿਆ, ਉਹਨੇ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੱਢਤਾ ਦੇ, ਕੋਈ ਗੱਲ ਨੀ।
ਫਾਇਰ ਕੀਤਾ,
ਪਰ ਉਹ ਭੱਜ ਕੇ ਟਰੱਕ ਕੋਲ ਹੋ
ਫਾਇਰ ਹੋਇਆ।
ਸਰ, ਉਹਨਾਂ ਗਲਤੀ ਹੈ, ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਇਸ ਪੈਦਾ ਤੱਕ ਉਹ ਵਿੱਚ ਉਹ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ, ਪਰਲੇ ਚਾਰ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਆਹ ਗੰਨੇ
ਇੱਧਰੋਂ।
ਉਹਨਾਂ ਬੰਦਿਆਂ ਨੂੰ ਕਹਿ ਆ ਜਾਓ, ਹਾਂ ਛੱਡ ਕੇ ਆ ਜਾਓ।
ਉਹ ਯਾਰ, ਉਹਨੂੰ ਕਹ ਫੋਨ
ਕਿ ਮੰਨਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ, ਟਰੈਕਟਰ ਵਾਪਸ ਭੈਣ ਦਾ ਕਿਉਂ ਹੀ ਹਵਾ।
ਆਹੋ।
ਮੁਲਾਜ਼ਮ ਤੋਰੇ।
ਆਹੋ।
ਉਹ ਗੋਲੀਆਂ।
ਆਹੋ।
ਮੁਲਾਜ਼ਮ ਤੋਰੇ।
ਆਹੋ।
ਉਹ ਗੋਲੀਆਂ। ਗੋਲੀਆਂ ਚੱਲੀਆਂ।
ਉਹ ਕਿਹੜਾ ਲਾਲ ਜੈਕਟ ਵਾਲਾ? ਇਹੋ ਹੀ ਆ, ਮੇਨ ਇਹੋ ਹੀ ਆ। ਇਹ ਕੌਣ ਵਾ?
ਇਹਦਾ ਮੁੰਡਾ। ਇਹਨੂੰ ਕਹਾ ਉਹ ਰਫਲ ਲੈ ਕੇ ਆਇਆ ਵਾ ਕੋਈ।
ਨਸ਼ਾ ਹੀ ਫਿਰਨ ਡਿਆ ਵਾ, ਕੁਛ ਨਹੀਂ ਕਰਨ ਡਿਆ ਵਾ, ਭੈਣ ਚੋਦ ਦਾ ਨਸ਼ਾ ਹੀ ਫਿਰਨ ਡਿਆ ਵੇ।
ਉਹ ਗੋਲੀ।
ਟਰੈਕਟਰ ਐਵੇਂ ਮੁੜ ਜਾਣੇ ਉਥੋਂ।
ਉਹ ਫੈਲ ਤਾਂ ਨੂੰ ਕੱਢਣ ਡੇ ਆ।
ਉਹ ਕੋਈ ਉਦਾਂ ਹੀ ਨਖਰੇ ਕਰਨੇ ਉਹਨਾਂ ਨੇ ਭੈਣ ਚੋਦ।
ਨਹੀਂ ਨਹੀਂ, ਉਹਨਾਂ ਨੂੰ ਬੰਦੇ ਆ ਫਿਰ ਇਹਨਾਂ ਨੂੰ ਕਹਾ ਨਹੀਂ ਆਉਣਾ।
ਉਹ ਜਾਣਦੇ ਯਾਰ, ਜਾਣਦੇ
ਉਹ ਮਕਾਈਏ ਮਕਾਈਏ ਫਿਰ ਰਫਲਾਂ ਅਸੀਂ ਵੀ। ਓਏ ਅਸੀਂ ਲੱਗੇ ਨਹੀਂ
ਲੱਗਾ, ਸਿੱਧੀ ਰੀ ਗੱਲ ਜੇ।
ਮੇਰਾ ਕਾਬੂ ਕਰੋ ਉਹਨੂੰ,
ਮੇਰਾ ਕਾਬੂ ਕਰੋ।
ਅਸੀਂ ਨਹੀਂ, ਅਸੀਂ ਲਿਆਉਣੀ ਪਰ ਬਾਬਾ ਲਿਆਂਦੀਆਂ ਵੀ ਜੇ ਫਿਰ।
ਹਾਂ ਬਾਬਾ।
ਇਹਨਾਂ ਨੇ 20 ਫੇਰ ਕਰਦੇ ਆ ਸਵੇਰ ਦੇ।
ਫੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੇਰ ਹੋਇਆ ਚੱਲਣ ਨਹੀਂ ਜਨਾਬ।
ਫੈਰ ਹੋਏ ਆ।
ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਗੋਲੀ। ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ।
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਜ਼ਮੀਨ ਦਾ, 7 ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ ਕੇ ਖੜੇ ਆ ਜੀ।
ਕੌਣ ਕੌਣ ਆਇਆ? ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ। ਤੇ ਕਬਜ਼ਾ ਲੈਣਾ ਆ, ਉਹਨੇ ਗੋਲੀ ਚਲਾਤੀ ਆ ਜੀ ਗਾੜੀਓ।
ਗੋਲੀ ਚਲਾਤੀ ਹੈ?
ਗੋਲੀ ਚਲਾਤੀ ਆ ਜੀ।
ਆਹ ਵੇਖੋ ਟਰੈਕਟਰਾਂ ਦੇ ਉੱਤੇ ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ।
ਹਾਂਜੀ ਹਾਂਜੀ।
ਕੋਈ ਨਹੀਂ ਕਰ ਤੁਹਾਡੇ, ਕੋਈ ਗੱਲ ਨੀ।
ਐਸਐਚਓ ਗਏ ਆ ਕਿਤੇ ਬਾਹਰ।
ਹੈ ਜੀ, ਫਾਇਰ ਹੋਇਆ। ਆਓ ਦੇਖੋ ਜੀ।
ਹਾਂਜੀ ਹਾਂਜੀ।
ਫਾਇਰ ਹੋਇਆ।
ਕੱਢਣ ਲੱਗੇ ਸੀ ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ ਉਹਨਾਂ ਗਲਤੀ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਕੀ ਕਰਨਾ ਇਹ ਤਾਂ ਇਹਨਾਂ ਕਰਨਾ ਕੁਝ ਨਹੀਂ।
ਸਤਿ ਸ਼੍ਰੀ ਅਕਾਲ ਜੀ, DPC Punjabi ਦੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਤੁਹਾਨੂੰ ਦੱਸ ਦਈਏ ਕਿ ਪਿੰਡ ਕਲੇਰ ਖੁਰਦ ਵਿਖੇ ਪੰਚਾਇਤੀ ਜ਼ਮੀਨ ਦਾ ਕਬਜ਼ਾ ਲੈਣ ਗਏ ਸਰਕਾਰੀ ਅਧਿਕਾਰੀਆਂ ਤੇ ਦੂਜੀ ਧਿਰ ਵੱਲੋਂ ਫਾਇਰਿੰਗ ਕਰ ਦਿੱਤੀ ਗਈ। ਅਧਿਕਾਰੀਆਂ ਵਿੱਚ ਨਾਇਬ ਤਹਿਸੀਲਦਾਰ, ਕਾਨਗੋ ਅਤੇ ਪਟਵਾਰੀ ਸ਼ਾਮਲ ਸਨ, ਜਦਕਿ 4 ਪੁਲਿਸ ਮੁਲਾਜ਼ਮ ਵੀ ਉਸ ਵੇਲੇ ਸਰਕਾਰੀ ਅਧਿਕਾਰੀਆਂ ਨਾਲ ਸੁਰੱਖਿਆ ਕਾਰਨਾਂ ਕਾਰਨ ਮੌਕੇ ਤੇ ਗਏ ਸਨ। ਪਰ ਦੱਸਿਆ ਜਾ ਰਿਹਾ ਹੈ ਕਿ ਦੂਜੀ ਧਿਰ ਵੱਲੋਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੀ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਮਾਮਲਾ ਕਲੇਰ ਖੁਰਦ ਦੀ 7 ਕਨਾਲ 12 ਮਰਲੇ ਪੰਚਾਇਤੀ ਜ਼ਮੀਨ ਦਾ ਹੈ, ਜਿਸ ਦਾ ਕਬਜ਼ਾ ਛਡਾਉਣ ਦੇ ਹੁਕਮ ਮਾਨਯੋਗ ਸੈਸ਼ਨ ਕੋਰਟ ਵੱਲੋਂ ਕੱਢੇ ਗਏ ਸਨ। ਇਲਾਕੇ ਦੇ ਪਟਵਾਰੀ ਦਲਬੀਰ ਸਿੰਘ ਅਤੇ ਕਾਨਗੋ ਲਖਵਿੰਦਰ ਸਿੰਘ ਅਨੁਸਾਰ ਜਦੋਂ ਉਹ ਮੌਕੇ ਤੇ ਦੂਜੀ ਧਿਰ ਕੋਲੋਂ ਪੁੱਛਣ ਗਏ ਕਿ ਕੀ ਉਹਨਾਂ ਕੋਲ ਇਸ ਜ਼ਮੀਨ ਦਾ ਕੋਈ ਅਦਾਲਤੀ ਸਟੇ ਜਾਂ ਫਿਰ ਹੋਰ ਕੋਈ ਕਾਗਜ਼ ਹੈ, ਤਾਂ ਦੂਜੀ ਧਿਰ ਨੇ ਕੋਈ ਗੱਲ ਕਰਨ ਦੀ ਬਜਾਏ ਸਿੱਧਾ ਉਹਨਾਂ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਅਧਿਕਾਰੀਆਂ ਵੱਲੋਂ ਇੱਕ ਟਰੱਕ ਦੀ ਓਟ ਲੈ ਕੇ ਜਾਨ ਬਚਾਈ ਗਈ। ਉੱਥੇ ਹੀ ਮੌਕੇ ਤੇ ਪਹੁੰਚੇ ਸੰਬੰਧਿਤ ਚੌਂਕੀ ਨੌਸ਼ਹਿਰਾ ਮੱਝਾ ਸਿੰਘ ਦੇ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਵੀਰ ਸਿੰਘ, ਹਲਕਾ ਕਲੇਰ ਖੁਰਦ ਜੀ। ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ।
ਕਿਹੜਾ ਪਿੰਡ?
ਪਿੰਡ ਕਲੇਰ ਖੁਰਦ ਜੀ।
ਕਿੰਨੀ ਜ਼ਮੀਨ?
ਇਹ 7 ਕਨਾਲ 12 ਮਰਲੇ ਸੀ ਜੀ।
ਹਾਂਜੀ।
ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਝ ਹੈਗਾ ਤੇ ਪੇਸ਼ ਕੀਤਾ।
ਉਹਨਾਂ ਦਾ ਕੀ ਨਾਂ ਨੂੰ ਆ, ਕੀ?
ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰ ਅਣਪਛਾਤੇ, ਨਾਲ ਉਹਨਾਂ ਦਾ ਲੜਕਾ ਸੀ ਤੇ ਹੋਰ ਬੱਚੇ ਬੰਦੇ ਸੀ ਨਾਲ ਉਹਨਾਂ ਦੇ।
ਹਾਂਜੀ।
ਤੇ ਅਸੀਂ ਤੇ ਇਹੋ ਪੁੱਛਣ ਗਏ ਆ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ। ਗਰਦੌਰ ਸਾਹਿਬ ਗਏ ਸੀ ਨਾਲ, ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ। ਬਾਅਦ ਚ ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ ਫਿਰ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜਿਆ, ਟਰੱਕ ਦੀ ਸਾਈਡ ਤੇ ਹੋ ਕੇ ਜੀ ਆਪਾਂ ਤੇ ਆਪਣੀ ਜਾਨ ਬਚਾ ਕੇ ਆਏ ਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਅਸੀਂ ਤੇ ਸਰਕਾਰੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਨ ਗਏ ਜੀ, ਉਹਨਾਂ ਨੇ ਉਲਟਾ ਜੀ ਗਲਤ ਕੀਤੇ ਫਾਇਰ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਬੰਦ ਕਰਨੀ ਚਾਹੀਦੀ ਆ ਜੀ।
ਬਿਨਾਂ ਕੰਮ ਤੋਂ ਹੀ ਵਾਪਸ ਆ ਗਏ ਬੰਦੇ?
ਨਹੀਂ ਜੀ, ਅਜੇ ਗਏ ਆ, ਹੁਣ ਦੇਖੋ ਕੀ ਕਰਦੇ, ਆਪਾਂ ਵੀ ਇੱਥੇ ਖੜੇ ਆ ਜੀ। ਹੁਣ ਉਹਨਾਂ ਨੂੰ ਰੋਕ ਦਿੱਤਾ ਫਿਲਹਾਲ ਵੀ ਤੁਸੀਂ ਰੁਕੋ ਅਜੇ ਕਾਰਵਾਈ।
ਕਿਹੜਾ ਕਿਹੜਾ ਅਧਿਕਾਰੀ ਤੁਹਾਡੇ ਨਾਲ ਆਇਆ ਜੀ?
ਮੇਰੇ ਨਾਲ ਜੀ ਗਰਦੌਰ ਸਾਹਿਬ ਲਖਵਿੰਦਰ ਸਿੰਘ ਆਏ ਤੇ ਨਾਇਬ ਤਹਿਸੀਲਦਾਰ ਆਏ ਜੀ ਤੇ ਪੁਲਿਸ ਦੇ ਮੁਲਾਜ਼ਮ ਆਏ ਜੀ ਚਾਰ ਜੀ।
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਆ ਜੀ?
ਪੁਲਿਸ ਦੀ ਮੌਜੂਦਗੀ ਵਿੱਚ ਕੱਢੇ ਗਏ ਆ ਜੀ।
ਕਾਨੂੰਗੋ ਜੀ, ਨੌਸ਼ਹਿਰਾ ਮੱਝਾ ਸਿੰਘ, ਤੇ ਇਸ ਵੇਲੇ ਅਸੀਂ ਪਿੰਡ ਕਲੇਰ ਖੁਰਦ ਦੇ ਵਿੱਚ ਖੜੇ ਹਾਂ ਤੇ ਮਾਨਯੋਗ ਅਦਾਲਤ ਦੇ ਹੁਕਮ ਮੁਤਾਬਕ ਜਿਹੜਾ ਕਬਜ਼ਾ ਸੀ ਉਹ ਫਸਲ ਦਵਾਉਣਾ ਸੀ ਜ਼ਮੀਨ ਦਾ।
ਕਿੰਨੀ ਫਸਲ ਸੀ?
7 ਕਨਾਲ 12 ਮਰਲੇ।
ਹਾਂਜੀ।
ਤੇ ਹਾਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ, ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਵਾਪਸ ਚਲੇ ਜਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਰਿਵਾਰ ਤੇ ਉਹਨਾਂ ਨੇ ਫਾਇਰਿੰਗ ਕਰਤੀ।
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ ਤਿੰਨ ਚਾਰ ਰਾਉਂਡ ਨਿਕਲੇ ਆ ਫਾਇਰ।
ਤੇ
ਤੇ ਇਹ ਥੋੜਾ ਜਿਹਾ ਅੱਗੇ ਸੀ, ਫਿਰ ਇਹਨੇ ਭੱਜ ਗਏ, ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤ ਦੇ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ, ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।
ਕੰਮ ਰੁਕਿਆ ਪਿਆ ਜੀ ਕਿਸ ਤਰ੍ਹਾਂ?
ਫਿਲਹਾਲ ਅਸੀਂ ਤੇ ਖੜੇ ਹਾਂ ਪਾਸੇ ਜੀ, ਅਸੀਂ ਰੁਕਿਆ ਹੋਇਆ।
ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ।
ਕੀ ਗੱਲ ਹੋਈ ਹੈ ਇੱਥੇ?
ਇਹ ਜੀ ਸੈਸ਼ਨ ਕੋਰਟ ਦਾ ਹੁਕਮ ਸੀ ਜੀ।
ਹਾਂਜੀ।
ਤੇ ਪਟਵਾਰੀ ਸਾਹਿਬ ਤੇ ਗਰਦੌਰ ਤੇ ਨਾਇਬ ਸਾਹਿਬ ਆਏ ਸੀ ਕਬਜ਼ਾ ਕਰਾਉਣ ਜੀ।
ਹਾਂਜੀ।
ਤੇ ਦੂਜੀ ਤੇ ਰਣਜੀਤ ਸਿੰਘ ਆ, ਉਹਨਾਂ ਨੇ ਕਿ ਕਬਜ਼ਾ ਨਹੀਂ ਹੋਣ ਦਿੱਤਾ ਜੀ ਤੇ ਉਲਟਾ ਮੁਲਾਜ਼ਮਾਂ ਨੂੰ ਗਾਲ ਮੰਦਾ ਕੀਤਾ।
ਕੋਈ ਫਾਇਰ ਫੁਰ ਵੀ ਹੋਇਆ ਜੀ?
ਇਹ ਤਫਤੀਸ਼ ਕਰਨੀ ਹੈ।
ਤਫਤੀਸ਼ ਕਰਦੇ ਹੋ?
ਹਾਂ, ਤਫਤੀਸ਼ ਦਾ ਵਿਸ਼ਾ ਜੀ।